ਸਕੂਲ ਆਪ ਦੇ ਖੋਲਤੇ ਆ ਤੇ ਜਿਹੜੇ ਬੱਚੇ ਨੂੰ ਜੰਮਦੇ ਨੂੰ ਅਗਲੇ ਸਿੱਖਿਆ ਦੇਣਗੇ ਤੁਸੀਂ ਉਹਨੂੰ ਕਿੱਦਾਂ ਮੋੜ ਲਓਗੇ 24 ਸਾਲਾਂ ਨੂੰ ਛੋਟਣ ਵਾਲੀ ਗੱਲ ਹੈ ਨਿੱਕੇ ਜਿਹੇ ਰੁੱਖ ਨੂੰ ਰੱਸੀ ਬਣ ਕੇ ਜਿੱਧਰ ਨੂੰ ਮਰਜੀ ਲੈ ਜਾਓ ਜਦੋਂ ਐਡਾ ਵੱਡਾ ਟਾਣਾ ਬਣ ਗਿਆ ਫਿਰ ਤੇ ਵੱਢਿਆ ਜਾਊ ਮੁੜਦਾ ਨਹੀਂ ਆਖੋ ਵੈਗਰ ਉਹ ਅਗਲੇ ਸਾਡੇ ਸਕੂਲਾਂ 'ਚ ਵੜ ਗਿਆ ਵੀ ਜਿਹੜੇ ਨਿੱਕੇ ਨਿੱਕੇ ਬੱਚੇ ਇਹਨਾਂ ਦੇ ਇਹਨਾਂ ਨੂੰ ਹੁਣ ਤੋਂ ਹੀ ਇੱਧਰ ਨੂੰ ਮੋੜ ਦਿਓ ਇਤਿਹਾਸ ਵਿੱਚ ਮਿਲਾਵਟਾਂ ਕੀਤੀਆਂ ਜਾ ਰਹੀਆਂ ਆਪਾਂ ਸੁਤੇ ਅੱਖੋ ਸਤਨਾਮ ਆ ਬੱਚਿਆਂ ਨੂੰ ਛੁੱਟੀਆਂ ਆਈਆਂ ਕਾਪੀਆਂ ਦਿਓ ਇਹਨਾਂ ਨੂੰ ਕਹੋ ਕਾਪੀ ਵੈਗਰੂ ਵੈਗਰੂ ਲਿਖ ਕੇ ਭਰੋ ਤੇ ਗਿਆਮਾਂ ਤੋਂ ਬਚਾਓ ਸਿੱਧੇ ਰਸਤੇ ਪਾਓ ਉਪਰਾਲਾ ਕਰੀ ਗਿਆ ਜੇ ਦਰਦ ਹੈ ਅੱਜ ਸਿੱਖ ਕੌਮ ਕੋ ਸਭ ਕੁਝ ਹੈਗਾ ਮਾਫੀ ਚਾਹਣੇ ਇੱਕਾ ਹਸਪਤਾਲ ਨਹੀਂ ਆਪਦਾ ਬਣ ਸਕਿਆ ਜਿੱਥੇ ਸਿੱਖਾਂ ਦੇ ਮਾਂ ਪਿਓ ਬੱਚਿਆਂ ਦਾ ਫ੍ਰੀ ਲਾਜ ਹੋਵੇ ਇਹ ਸਾਡੀ ਬਦਕਿਸਮਤੀ ਨਹੀਂ ਹੋਰ ਕੀ ਆ ਸਿਖਰ ਤੇ ਆਪਣੀ ਮੰਜ਼ਿਲ ਪਹੁੰਚੀ 176 ਦੇਸ਼ਾਂ ਦੇ ਵਿੱਚ ਨਿਸ਼ਾਨ ਸਾਹਿਬ ਝੁੱਲ ਗਿਆ ਦੋ ਚੀਜ਼ਾਂ ਤੋਂ ਆਪਾਂ ਪਿੱਛੇ ਜਾ ਰਹੇ ਹਾਂ ਇੱਕ ਆਪਣੇ ਕੋਲ ਐਜੂਕੇਸ਼ਨ ਰਣੀ ਤੇ ਇੱਕ ਆਪਣੇ ਕੋਲ ਮੈਡੀਕਲ ਬੋਲੋ ਵੈਗਰ ਇਹ ਜ਼ਰੂਰ ਥੋੜਾ ਜਿਹਾ ਪ੍ਰਾਲਾ ਕਰਿਆ ਕਰੀਏ ਕਿ ਸਿੱਖ ਕੌਮ ਕੋਈ ਆਪ ਦਾ ਸਕੂਲ ਹੋਵੇ ਜਿੱਥੇ 13 ਰੁਪਏ ਫੀਸ ਹੋਵੇ ਤੇ 13 ਰੁਪਏ ਦਾਖਲਾ